ਗੁਰ ਨਾਨਕ ਦਾ ਸਰਦਾ ਸਿੱਖ ਨੂੰ ਉਮਕਾਸ਼ ਹੈ ਇਹ ਜੀ ਗੁਰਦੇ ਤੇ ਸਾਈ ਬਾਛੀ ਨੂੰ ਕਾਸ਼ ਗੁਰ ਨਾਮ ਵਿੱਚ ਜੈ ਤੁਮਕਾਸ਼ ਸੋਏ ਅਰਧਨ ਹਰ ਗੋਬਿੰਦ ਨਾ ਉਸ ਜੈ ਜੇ ਤੇਆ ਸਾਹਿਬ ਦਾ ਹੁਜਾਏ ਕਿ ਤੇਗ ਨਾ ਸਹੀ सब सही होए साहेब दस पार्षद दस पार्षद दर्शन दार्दार से अंदर बोलो जी बाव बोलो जी देखो अंतिम चार्ज सर बाँट किसी के आ देख वही देख वही ये अंदर बोलो जी बाव

ਇਹ ਜੰਡੇ ਬੰਗੇ ਜਗੋ ਜਗਰ ਦਾਲਸਾ ਸੇਤਾ ਸੋਤਿਵਾ ਸਿਖਾ ਨੂੰ ਮੰਨਿਵਾਂ ਮਨੁੱਖੀ ਮਤਤਿ ਰੱਖਿਆ ਆਪਣਾ ਸਦਾ ਸਦਾ ਇਤਤਾਂ ਅਧਿਐਨ ਨੂੰ ਬਣਾਉਂਦਾ 500 ਵਿਛੋੜਿਆ ਗਿਆ ਤੋ ਦਰਸ਼ਾ ਧਰਮੈ ਨਕਸ਼ਰੀ ਹੈ ਨਿਮਾਣਿਆ ਤੁਮ ਲਿਆਸ ਰਤੀ ਆਸੇ ਗੁਰੂ ਤੁੰਤਨ ਸਰੀ ਗੁਰੂ ਦਾ ਮਹਾਰਾਜ ਮੇਰੇ ਗੁਰੂ ਨਾਨਕ ਜੀ ਮਹਾਰਾਜ ਬਰਨ ਸਾਹਿਬ ਜੀ ਮਹਾਰਾਜ ਸਰਪੇਕਾਨ ਮਹਾਰਾਜ ਜੀ ਆਪ ਜੀ ਤੋਂ ਇਸ ਵੇਲੇ ਦੀ ਅਰਦਾਸ ਬੇਨਤੀ ਜੋਦੜੀ ਸੱਚੇ ਬਾਸਾ ਜੀ ਆਪ ਜੀ ਦੀ ਇਲਾਹੀ ਬਾਣੀ ਦਾ ਪ੍ਰਮਾਣ ਗੈ ਐਸੀ ਲਾਲ ਤਜਰਬਾ ਪਾਉਣ ਕਰੇ ਗਰੀਬ ਨਿਵਾਜ਼ ਹੱਥੇ ਸ਼ਤ్రੈ ਰਖਾਉ ਜਾਤਿ ਸ਼ੰਤ ਬੂਜ ਕਰੇ ਮੇਰਾ ਗੋਬਿੰਦ ਤੁਆ ਹੁਤੇ ਨੰਡਰੈ ਨਾਮਦੇਵ ਕਬੀਰ ਦਲੋਚਨ ਸਦਨਾ ਸੰਤਰੇ ਕੇ ਰਵਿਦਾਸ ਨਰਸੰਥ ਬਾਪ ਜੀ ਉਤੇ ਸਭੇ ਸਰੇ ਨਾਖ ਖੁਸ਼ੀਆਂ ਵਰਤ ਚ ਏ ਸਤਗੁਰ ਨਦਰ ਕਰੇ ਨਿਮਕੇ ਕਰ ਨਾਮਦੇ ਮੇਰਾ ਮਾਨ ਤਨ ਸੀਤਲ ਹੋਏ ਤੇ ਮਹਾਨ ਵਸਨ ਸਾਹ ਸਤਗੁਰ ਜੀ ਨਗਰ ਜਿੱਤੇ ਵਾਲੇ ਦੀ ਸੰਗਿਤਾ ਕੋਲ ਮਹਾਰਾਜ ਜੀ ਆਪ ਜੀ ਦਾ ਉਤਾਰ ਸੋ ਲੈ ਕਰਕੇ ਮਹਾਰਾਜ ਜੀ ਦੇ ਨੀਚੇ ਸਥਾਨ ਤੇ ਮਹਾਰਾਜ ਜੀ ਨਵੇਂ ਹਾਲ ਦੀ ਸਾਰੀ ਦੇ ਕਾਰਜ प्रारंभ ਕੀਤੇ ਗਏ ਸਨ ਮਹਾਰਾਜਿਓ ਸਵਾਪ ਜੀ ਦਾ ਉਪਰ ਟ੍ਰਾਂਸਫਰ ਲੈ ਕੇ ਮਹਾਰਾਜ ਜੀ ਸਮੂਹ ਸੰਗਤ ਵੱਲੋਂ ਦੇਸ਼ ਦੇ ਸੰਗਤ ਵੱਲੋਂ ਸ੍ਰਵਤ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਰਾਜ ਜੀ ਅਚ ਲੈਂਟਰ ਦੀ ਕਾਰ ਸੇਵਾ ਦੀ ਕਾਰਜ प्रारंभ ਹੋਣ ਜਾ ਰਹੇ ਹਨ ਮਹਾਰਾਜ ਕਿਰਪਾ ਕਰਨੀ ਆਪ ਜੀ ਦੀ ਇਲਾਹੀ ਬਾਣੀ ਦਾ ਫਰਮਾਨ ਹੈ ਸੰਤਾ ਕੀ ਕਾਰਜ ਆਪ ਖੋਲਿਆ ਹਰ ਕੰਮ ਕਰਮ ਆਰਾਮ ਦੇ ਮਹਾਨ ਵਕਤਨ ਸਾਹਿਬ ਸਤਿਗੁਰ ਦੀ ਕਿਰਪਾ ਕਰਿਓ ਲੈਂਟਰ ਦੀ ਕਾਰ ਸੇਵਾ ਦਾ ਕਾਰ ਆਪ ਅੰਗ ਸੰਸਈ ਉੱਪਰ ਕੇ ਸੰਪੂਰਨ ਕਰਨਾ ਮਹਾਰਾਜ ਦੀ ਕਿਰਪਾ ਕਰਨੀ ਬਖਸ਼ਿਸ਼ ਕਰਨੀ ਸਤਿਗੁਰ ਜੀ ਮਿਸਤਰੀਆਂ ਨੂੰ ਲੇਬਰ ਨੂੰ ਸਤਿਗੁਰ ਤੋਂ ਬਚਾਉਣਾ ਮਹਾਰਾਜ ਜੀ ਕਿਸੇ ਵਸਤੂ ਦੀ ਪਦਾਰਥ ਦੀ ਟੋਟ ਨਾ ਜਿਹੜਾ ਮਹਾਰਾਜ ਜੀ ਹੰਮ ਖੰਗ ਕਰਨ ਕਰਕੇ ਮਾਰੇ ਸੇਵਾ ਸੰਪੰਨ ਕਰਨੀ ਮਹਾਰਾਜ ਜੀ ਕਿਰਪਾ ਕਰਿਓ ਬਖਸ਼ਿਸ਼ ਕਰੇ ਸੇ ਆਪਣੇ ਦਾਰ ਪ੍ਰਵਾਨ ਕਰਿਓ ਮਹਾਰਾਜ ਜੀ ਸੁਭਾਗਿ ਸਗਨ ਮੁਖ ਰੱਖਦੇ ਹੋ ਮਹਾਰਾਜ ਜੀ ਸਭ ਸੰਤਾਂ ਨੂੰ ਮਹਾਰਾਜ ਜੀ ਆਪ ਦੀਆਂ ਦੇ ਵਾਸਤੇ ਸ਼ਕਣਿਤ ਮਹਾਰਾਜ ਜੀ ਪੰਚਮ ਇਕੜਾ ਪ੍ਰਸ਼ਾਦ ਦੇ ਚਾਹ ਪਾਣੀ ਦੇ ਲੰਗਰ ਤੇ ਹੋਰ ਨਾਮ ਪ੍ਰਕਾਰ ਦੇ ਦਰਬਾਰ ਸਾਹਿਬ ਦੇ ਹੱਥ ਹੋਏ ਸਤਿਗੁਰੂ ਦੀ ਕਰੋ ਕਿਰਪਾ ਨਾਲ ਆਪ ਨੂੰ ਸਤਿਗੁਰ ਹੈ ਰਮਦਾਸ ਨਾਮ ਸੇਵਾ ਕੀ ਸਤਨਾਮ ਹੈ ਹਰ ਭੋਗ ਤੁਹਾਰੇ ਨੇ ਪ੍ਰਕਾਰ ਭੋਜਨ ਬੱਕੀ ਹੈ ਬਹੁਵਿੰਦਨ ਵਿਸਤਾਏ ਕਰੀ ਪਾਕ ਸਾਲ ਸੋਚ ਰਹਿਣ ਲਾਵੋ ਉਹ ਘਰ ਆਇ ਦੇ ਮਹਾਨ ਵਕਤ ਅਨਸਾਰ ਭੋਗ ਲੱਗੇ ਕੜਾ ਪ੍ਰਸ਼ਾਦ ਅਤੇ ਚਾਹ ਪਾਣੀ ਲੰਗਰ ਆਪ ਦੀ ਸੰਤਾ ਸਿੰਘ ਨੂੰ ਤਿਆਗ ਦਾ ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਖੀ ਜੀ ਤੁਹਾਨੂੰ ਕਿਰਪਾ ਕਰਿਓ ਨਗਰ ਖੇਡ ਦਾ ਬਲਾਕ ਹੋਰਿਓ ਸਪੁਰਤਾ ਮਸੀਹ ਸੰਸਾ ਦਾ ਬਲਾਕ ਹੋਰਿਓ ਮਹਾਰਾਜ ਕਰੋ ਕਿਰਪਾ ਅਰਦਾਸ ਬੀਤਿਓੜੀ ਆਜਾ ਮਾਦਰ ਹੋ ਪ੍ਰਵਾਨ ਕਰੋ ਸਤਗੁਰੂ ਜੀ ਇਲਾਹੀ ਹੁਕਮਨਾਮੇ ਦਾ ਸੰਤਨ ਬਖਸ਼ਿਸ਼ ਕਰਕੇ ਮਹਾਰਾਜਿਓ ਲੈਨ ਵਿਭਗ ਦਾ ਸੇਵਾ ਦਿੱਤਾ ਸ਼ੁਰੂ ਕਰਨ ਦੀ ਅਗਿਆ ਬਖਸ਼ਿਓ ਸਹੀ ਗੁਰਮੁਖ ਪਿਆਰੀ ਮੇਲੋ ਜੀ ਨੂੰ ਲੈ ਆਪ ਦੇ ਨਾਮ ਚ ਉਤਾਰਵੇ ਨਾਮ ਨਾਮ ਸਰਬੀ ਮਹਾਰਾਜ ਤੇਰੇ ਬਾਣੇ ਸਤਿਗੁਰ ਦਾ ਸਲਾ ਉਰੇ ਆਪਣੀ ਕਲਤਾਰੀ ਸਾਭ ਕਾਡੂ ਬਜੀ ਦਇਆ ਆਪੇ ਮੇਲ ਵਡਾਈ ਕੀਨੀ ਫਸਲ ਖੇਮ ਸਭ ਆ ਸਤਗੁਰੂ ਕੋ ਰਾਮੇ ਰੇ ਨਾਮ ਆ ਆਰੰਧਿਪ ਸਦਾ ਨਿਹਾਲ ਰਹਾਉ ਅੰਤਰ ਬਾਹ ਥਾਂ ਥਨੰਤਰ ਜਤ ਕਤ ਪੇਖੋ ਸੋਈ ਨਾਨਕ ਗੁਰ ਪਾਇਓ ਵਡਭਾਗੀ ਤਿਸ ਜੇਵਡ ਅਵਰ ਨਾ ਕੋਈ ਅੰਤਰ ਬਾਹਰ ਥਾਂ ਥੰਤਰ ਜਦ ਗਲ ਤੇ ਖੋਸ ਹੋਈ ਨਾਮ ਗੁਰ ਪਾਇਓ ਵਡ ਭਾਈ ਜਿਸ ਜੇ ਵਡ ਵਰ ਨਾ ਤੁਨੇ ਕੋਈ ਜਪੋ ਜੀ ਸਤਨਾਮ ਸ੍ਰੀ ਵਾਹੇ ਗੁਰ ਸਾਹਿਬ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇ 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 ਅਹੰ ਗੁਰਦੇ ਐਸੀਲਾ ਤੁਝ ਬਿਨ ਕੌਣ ਕਰੇ ਜੈ ਗੁਰੂ ਸਾਹਿਬ ਗਰੀਬ ਨਵਾਜ ਗਸਈਆ ਮੇਰਾ ਮਾਥੇ ਛਤਰ ਤਰੇ ਰਹਾਉ ਜਕਿ ਸ਼ੋਤ ਜਗਤ ਕੋ ਨਾ ਗਏ ਰਤੁ ਹੀ ਡਰੇ ਈਚੋ ਉਚ ਕਨੇ ਮੇਰਾ ਗੋਵਿੰਦ ਗਾਹੂ ਤੇ ਨਾ ਡਰੇ ਨਾਮ ਦੇਵ ਕਬੀਰ ਤੇ ਲੋਚਨ ਸਤਨਾ ਸੈਨ ਤਰੇ ਕਹਿਰ ਵਿਦਾਸ ਸੁਨੋ ਰੇ ਸੰਤੋ हर जियो ते सब सर चर लॻे आंदी